ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਹੈ ਸਮਾਜ ਦੀ ਨਿੱਘਰਦੀ ਹੋਈ ਹਾਲਾਤ ਨੂੰ ਵੇਖ ਕੇ, ਕਿਉਂਕਿ ਬਹੁਤ ਦੁੱਖ ਹੁੰਦਾ ਹੈ ਜਦੋਂ ਆਪਣੇ ਸਮਾਜ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਭਾਈਚਾਰੇ ਨੂੰ ਵੇਖੀਦਾ ਹੈ ਔਰ ਉਹਦੇ ਵਿੱਚੋਂ ਨਜ਼ਰ ਆਉਂਦਾ ਹੈ ਵੀ ਜੋ ਸਾਡੇ ਕਲਚਰ ਦੇ ਨਾਲ ਚੀਜ਼ ਸੰਬੰਧ ਹੀ ਨਹੀਂ ਰੱਖਦੀ, ਉਹ ਸਾਡੇ ਕਲਚਰ ਵਿੱਚ ਆਣ ਕੇ ਆਪਣੇ ਪੈਰ ਪਸਾਰ ਚੁੱਕੀ ਹੈ ਤੇ ਕਿਉਂ? ਉਹਦਾ ਨਾਂ ਹੈ ਤਲਾਕ। ਇਸ ਤੋਂ ਪਹਿਲਾਂ ਮੈਂ ਇੱਕ ਗੱਲ ਕਰ ਦਿਆਂ, ਕੁਝ ਲਫ਼ਜ਼ ਹੀ ਐਸੇ ਨੇ ਜਿਨ੍ਹਾਂ ਦਾ ਪ੍ਰਭਾਵ ਬੜਾ ਬੁਰਾ ਹੁੰਦਾ ਹੈ। ਐਗਜ਼ਾਮਪਲ ਐਕਸੀਡੈਂਟ। ਜਦੋਂ ਤੁਸੀਂ ਕਿਧਰੇ ਸੁਣਦੇ ਹੋ ਨਾ ਵੀ ਤੁਹਾਡੇ ਕਿਸੇ ਸੱਜਣ ਦਾ, ਤੁਹਾਡੇ ਮਿੱਤਰ ਦਾ, ਤੁਹਾਡੇ ਭਾਈ ਬੰਧੂ ਦਾ ਕਿਧਰੇ ਐਕਸੀਡੈਂਟ ਹੋ ਗਿਆ, ਤੇ ਉਹ ਜਿਹੜਾ ਐਕਸੀਡੈਂਟ ਲਫ਼ਜ਼ ਹੈ ਨਾ, ਉਹ ਤੁਹਾਨੂੰ ਇੱਕ ਵਾਰੀ ਅੰਦਰੋਂ ਹਿਲਾ ਕੇ ਰੱਖ ਦਿੰਦਾ ਹੈ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਐਕਸੀਡੈਂਟ ਦੇ ਅੰਦਰ ਅੱਜ ਤੋਂ ਪਹਿਲਾਂ ਤੁਸੀਂ ਮਾੜੀ ਮੋਟੀ ਸੱਟ ਲੱਗੀ ਵੀ ਵੇਖੀ ਹੈ, ਲੱਤ ਬਾਂਹ ਟੁੱਟੀ ਵੀ ਵੇਖੀ ਹੈ, ਬੰਦੇ ਨੂੰ ਮੰਜੇ ਤੇ ਬੈਠਿਆਂ ਵੀ ਵੇਖਿਆ ਹੈ ਤੇ ਬੰਦੇ ਨੂੰ ਮੁੱਕਦਿਆਂ ਵੀ ਵੇਖਿਆ, ਮਰਦਿਆਂ ਵੀ ਵੇਖਿਆ। ਐਕਸੀਡੈਂਟ ਨਾਂ ਹੀ ਇੱਦਾਂ ਦਾ ਹੈ। ਜਦੋਂ ਤੁਸੀਂ ਕਿਧਰੇ ਆਪਣੇ ਕਿਸੇ ਸੱਜਣ, ਮਿੱਤਰ, ਭਾਈ, ਬੰਧੂ, ਰਿਸ਼ਤੇਦਾਰ ਦੇ ਬਾਰੇ ਸੁਣਦੇ ਹੋ ਵੀ ਫਲਾਣੇ ਦਾ ਫਲਾਣੇ ਹਸਪੀਟਲ ਦੇ ਅੰਦਰ ਅੱਜ ਆਪਰੇਸ਼ਨ ਹੈ, ਉਹਦੀ ਸਰਜਰੀ ਹੈ, ਤੇ ਉਹ ਸਰਜਰੀ ਲਫ਼ਜ਼ ਵੀ ਤੁਹਾਨੂੰ ਇੱਕ ਵਾਰੀ ਅੰਦਰੋਂ ਹਿਲਾ ਦਿੰਦਾ ਹੈ, ਅਗਰ ਤੁਸੀਂ ਉਹਦੇ ਵਾਸਤੇ ਸੱਚੇ ਹੋ, ਹਮਦਰਦ ਹੋ ਔਰ ਚੰਗੇ ਹੋ, ਤੁਹਾਡੇ ਅੰਦਰ ਇਨਸਾਨੀਅਤ ਜਿਉਂਦੀ ਹੋਈ ਤੇ ਅੰਦਰੋਂ ਬੰਦਾ ਹਿੱਲ ਜਾਂਦਾ ਹੈ। ਪਤਾ ਕਿਉਂ? ਕਿਉਂਕਿ ਆਪਰੇਸ਼ਨ ਦੇ ਦੌਰਾਨ ਬਹੁਤ ਕੁਝ ਵਿਗੜਦਾ ਵੇਖਿਆ ਹੈ, ਬਹੁਤ ਕੁਝ ਸੰਵਰਦਾ ਵੇਖਿਆ ਹੈ, ਬੰਦੇ ਮਰਦੇ ਵੀ ਵੇਖੇ ਨੇ, ਬੰਦੇ ਮੌਤ ਦੇ ਮੂੰਹ ਵਿੱਚੋਂ ਵਾਪਸ ਆਉਂਦੇ ਬਚਦੇ ਵੀ ਵੇਖੇ ਨੇ। ਇਸ ਤਰ੍ਹਾਂ ਦਾ ਹੀ ਲਫ਼ਜ਼ ਹੈ ਤਲਾਕ, ਜਿਹਦੀ ਰੇਸ਼ੋ ਸਾਡੇ ਸਿੱਖ ਜਗਤ ਦੇ ਅੰਦਰ, ਪੰਜਾਬੀ ਕਲਚਰ ਦੇ ਅੰਦਰ, ਭਾਈਚਾਰੇ ਦੇ ਅੰਦਰ ਜਾਂ ਐਵੇਂ ਕਹੀਏ ਦੇਸ਼ ਦੇ ਅੰਦਰ, ਪੂਰੇ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਜਿਹਦੀ ਰੇਸ਼ੋ ਪੈਰੋ ਪੈਰ ਵੱਧਦੀ ਹੋਈ ਨਜ਼ਰ ਪੈ ਰਹੀ ਹੈ। ਇਹ ਠੀਕ ਹੈ, ਪੱਛਮ ਦੇਸ਼ਾਂ ਦੇ ਅੰਦਰ ਇਸ ਤਰ੍ਹਾਂ ਦਾ ਕੁਝ ਹੁੰਦਾ ਵਾਪਰਦਾ ਨਜ਼ਰ ਪੈਂਦਾ ਸੀ, ਉਹਨਾਂ ਦੇ ਸਬੰਧ ਹੋਰ ਤਰ੍ਹਾਂ ਦੇ ਸਨ, ਪਰ ਸਾਡਾ ਕਲਚਰ, ਸਾਡਾ ਸੱਭਿਆਚਾਰ ਹੋਰ ਤਰ੍ਹਾਂ ਦਾ ਸੀ, ਪਰ ਬਣਦਾ ਹੋਰ ਤਰ੍ਹਾਂ ਦਾ ਜਾ ਰਿਹਾ। ਉਹਨਾਂ ਦੇ ਜਿਹੜੇ ਵਧਦੇ ਹੋਏ ਪਰਸੈਂਟੇਜ ਨੇ, ਉਹ ਬੜੇ ਦੁਖਦਾਈ ਨੇ ਔਰ ਹਰ ਸਿਆਣੇ ਬੰਦੇ ਨੂੰ, ਸਮਝਦਾਰ ਇਨਸਾਨ ਨੂੰ ਤਲਾਕ ਹੈ ਜਿਹੜਾ ਉਹ ਛੁਰੀ ਦੀ ਤਰ੍ਹਾਂ ਚੁੱਭਦਾ ਹੈ। ਤੇ ਜਿਹੜੇ ਕੁਛ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ, ਉਸ ਘਰ ਦੇ ਵਿਰੋਧੀ ਨੇ, ਉਹਨਾਂ ਸ਼ਖਸਾਂ ਦੇ ਵਿਰੋਧੀ ਨੇ, ਉਹਨਾਂ ਦੇ ਅੰਦਰ ਲੱਡੂ ਵੀ ਫੁੱਟਦੇ ਨੇ, ਉਹਨਾਂ ਨੂੰ ਖੁਸ਼ੀ ਵੀ ਹੁੰਦੀ, ਪਰ ਉਹ ਖੁਸ਼ੀ ਬੜੀ ਨੀਵੀਂ ਪੱਧਰ ਦੀ, ਨੀਚ ਦਰਜੇ ਦੀ ਖੁਸ਼ੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਕਿਸੇ ਦੇ ਉਜਾੜੇ ਵਿੱਚੋਂ ਖੁਸ਼ੀ ਲੱਭਣੀ, ਕਿਸੇ ਦੇ ਰੋਣੇ ਵਿੱਚੋਂ ਖੁਸ਼ੀ ਲੱਭਣੀ, ਕਿਸੇ ਦੇ ਘਾਟੇ ਵਿੱਚੋਂ ਖੁਸ਼ੀ ਲੱਭਣੀ, ਇਹ ਕੋਈ ਖੁਸ਼ੀ ਖੁਸ਼ੀ ਨਹੀਂ, ਬੜੀ ਨੀਵੀਂ ਪੱਧਰ ਦੇ ਇਨਸਾਨ ਦੀਆਂ ਨਿਸ਼ਾਨੀਆਂ ਨੇ। ਖੈਰ, ਮੈਂ ਇਸ ਪਾਸੇ ਨਾ ਤੁਰਾਂ।
ਗੱਲ ਕਰ ਰਿਹਾ ਵੀ ਇਹ ਜਿਹੜੀ ਤਲਾਕ ਦੀ ਰੇਸ਼ੋ ਵੱਧਦੀ ਜਾ ਰਹੀ ਹੈ, ਇਹਦੇ ਵਾਸਤੇ ਮੇਰੇ ਦੋ ਚਾਰ ਨੁਕਤੇ ਨੇ। ਸ਼ਾਇਦ ਇਹ ਨੁਕਤੇ ਕਿਧਰੇ ਮੀਆਂ ਬੀਬੀ ਦੀ ਪਕੜ ਵਿੱਚ ਆ ਜਾਣ, ਉਹਨਾਂ ਦਾ ਘਰ ਟੁੱਟਣੋਂ ਬਚ ਜਾਏ, ਹੋ ਸਕਦਾ ਹੈ ਬੱਚਿਆਂ ਦੇ ਧਿਆਨ ਵਿੱਚ ਆ ਜਾਣ, ਆਪਣੇ ਆਪ ਨੂੰ ਸਮਝਾਉਣ ਵਿੱਚ ਉਹ ਕਾਮਯਾਬ ਹੋ ਸਕਣ। ਤੋਂ ਉਮੀਦ ਹੈ ਮੈਂ ਇਹਨਾਂ ਨੁਕਤਿਆਂ ਨੂੰ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਦਾ। ਦੋ ਚਾਰ ਨੁਕਤੇ ਨੇ, ਉਹਨਾਂ ਨੂੰ ਸਮਝਣ ਤੇ ਆਪਣੇ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰਿਓ। ਨੰਬਰ ਇੱਕ ਦਾ ਨੁਕਤਾ, ਜਿਹੜੀ ਪਤੀ ਤੇ ਪਤਨੀ ਦੀ ਸਾਂਝ ਹੈ ਨਾ, ਉਹ ਬੜੀ ਪਵਿੱਤਰ ਜਿਹੀ ਸਾਂਝ ਹੈ। ਜਿਹੜੀ ਉਹਨਾਂ ਦੀ ਨੇੜਤਾ ਹੈ ਨਾ, ਉਹ ਬੜੀ ਪਵਿੱਤਰ ਜਿਹੀ ਨੇੜਤਾ ਹੈ। ਆਪਣੇ ਪਰਦੇ ਦੀਆਂ ਗੱਲਾਂ, ਆਪਣੇ ਅੰਦਰ ਦੀਆਂ ਗੱਲਾਂ, ਆਪਣੇ ਘਰ ਦੀਆਂ ਗੱਲਾਂ ਤੁਹਾਡੀ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਾ ਜਾਣ। ਭਾਵੇਂ ਕੋਈ ਪਤਨੀ ਦੀ ਸਹੇਲੀ ਹੈ, ਭਾਵੇਂ ਕੋਈ ਪਤੀ ਦਾ ਦੋਸਤ ਹੈ, ਆਪਣੇ ਫਰੈਂਡ ਸਰਕਲ ਤੱਕ ਉਹ ਗੱਲਾਂ ਨਾ ਜਾਣ ਜਿਹੜੀਆਂ ਤੁਹਾਡੀਆਂ ਨਿੱਜੀ ਨੇ, ਜਿਹੜੀਆਂ ਤੁਹਾਡੀਆਂ ਖਾਸ ਨੇ। ਕਿਹੜਾ ਘਰ ਹੈ ਜਿਸ ਘਰ ਦੇ ਅੰਦਰ ਥੋੜ੍ਹਾ ਬਹੁਤਾ ਮਨ ਮੁਟਾਵ ਨਹੀਂ ਹੁੰਦਾ? ਜਦੋਂ ਤੁਸੀਂ ਉਸ ਮਨ ਮੁਟਾਵ ਨੂੰ ਦੂਜੇ ਦੇ ਸਾਹਮਣੇ ਰੱਖਦੇ ਹੋ, ਖੋਲ੍ਹਦੇ ਹੋ, ਸਲਾਹ ਲੈਣੀ ਸ਼ੁਰੂ ਕਰਦੇ ਹੋ, ਦੂਜੇ ਨੂੰ ਤੁਹਾਡੇ ਅੰਦਰ ਬਾਰੇ ਗਿਆਨ ਨਹੀਂ ਹੁੰਦਾ, ਤੁਹਾਡੇ ਫੀਲਡ ਬਾਰੇ ਗਿਆਨ ਨਹੀਂ ਹੁੰਦਾ, ਉਹਨੇ ਕੋਈ ਨਾ ਕੋਈ ਐਸੀ ਸਲਾਹ ਦੇਣੀ ਹੈ, ਤੁਸੀਂ ਮੰਨ ਲੈਣੀ ਹੈ, ਤੁਹਾਡਾ ਘਰ ਚਕਨਾਚੂਰ ਹੋ ਕੇ ਰਹਿ ਜਾਂਦਾ। ਆਪਣੀਆਂ ਗੱਲਾਂ ਆਪਣੇ ਆਪ ਸੁਲਝਾਉਣ ਦਾ ਯਤਨ ਕਰੋ, ਬਾਹਰ ਨਾ ਕਰੋ। ਭਾਵੇਂ ਤੁਹਾਡੇ ਫਰੈਂਡ ਨੇ ਜਾਂ ਤੁਹਾਡੇ ਰਿਸ਼ਤੇਦਾਰ ਨੇ, ਜਦੋਂ ਹੱਦੋਂ ਪਾਣੀ ਲੰਘ ਜਾਏ, ਸਿਰੋਂ ਪਾਣੀ ਲੰਘ ਜਾਏ, ਫਿਰ ਗੱਲ ਬਾਹਰ ਆਉਣੀ ਵੱਖਰੀ ਗੱਲ ਹੈ। ਨੰਬਰ ਦੋ, ਜਿਹੜੇ ਲੋਕ ਨੇ ਨਾ, ਲੋਕ ਤੁਹਾਡੀਆਂ ਗੱਲਾਂ ਨੂੰ ਸੁਣ ਕੇ ਹਜ਼ਮ ਨਹੀਂ ਕਰਨਗੇ, ਕਈਆਂ ਤੱਕ ਅੱਗੇ ਗੱਲਾਂ ਪਹੁੰਚਾਉਣਗੇ। ਪੰਜਾਬੀ ਦੀ ਕਹਾਵਤ ਹੈ, ਤੁਹਾਨੂੰ ਛੱਜ ਵਿੱਚ ਪਾ ਕੇ ਛੱਟਣਗੇ, ਤੁਹਾਨੂੰ ਭੰਡਣਗੇ। ਲੋਕ ਚਸਕਾਲੂ ਨੇ। ਤੁਹਾਡਾ ਘਰ ਬਿਖਰਦਾ ਹੈ, ਤੁਸੀਂ ਕਲੇਸ਼ ਵਿੱਚ ਹੋ, ਉਹਨਾਂ ਨੇ ਚਸਕੇ ਲੈ ਲੈ ਕੇ ਇੱਕ ਦੂਜੇ ਦੇ ਨਾਲ ਮੂੰਹ ਜੋੜ ਜੋੜ ਕੇ ਗੱਲਾਂ ਕਰਨੀਆਂ ਨੇ, ਉਹਨਾਂ ਨੇ ਸਵਾਦ ਲੈਣਾ ਹੈ, ਘਰ ਤੁਹਾਡਾ ਬਿਖਰਦਾ ਹੋਇਆ ਨਜ਼ਰ ਪੈ ਰਿਹਾ ਹੈ। ਇਸ ਤੋਂ ਅੱਗੇ ਇਹ ਜਿਹੜੀ ਗੱਲ ਇੱਕ ਦੂਜੇ ਨੂੰ ਕਹਿਣੀ, ਪਤੀ ਨੇ ਪਤਨੀ ਨੂੰ ਕਹਿਣੀ, ਪਤਨੀ ਨੇ ਪਤੀ ਨੂੰ ਕਹਿਣੀ, ਇਹ ਗੱਲ ਬੜੀ ਮਾੜੀ ਹੈ ਵੀ ਮੈਂ ਤੇਰੇ ਨਾਲੋਂ ਘੱਟ ਥੋੜ੍ਹਾ ਆ, ਮੈਂ ਤੇਰੇ ਨਾਲੋਂ ਪਿੱਛੇ ਥੋੜ੍ਹਾ ਆ। ਜਦੋਂ ਇੱਕ ਘਰ ਹੋਵੇ, ਇੱਕ ਘਰ ਨੂੰ ਤੁਸੀਂ ਦੋਵਾਂ ਨੇ ਮਿਲ ਕੇ ਅੱਗੇ ਤੋਰਨਾ ਹੈ, ਚਲਾਉਣਾ ਹੈ, ਉੱਥੇ ਫਿਰ ਇੱਕ ਦੂਜੇ ਦੇ ਉੱਤੇ ਪ੍ਰਭਾਵ ਬਣਾਉਣ ਦੀ ਗੱਲ ਕਿੱਥੇ ਰਹਿ ਜਾਂਦੀ ਵੀ ਤੂੰ ਮੇਰੇ ਥੱਲੇ ਲੱਗ ਕੇ ਰਹਿ, ਮੈਂ ਤੇਰੇ ਥੱਲੇ ਲੱਗ ਕੇ ਰਹਾਂ। ਮੈਂ ਤੇ ਬਹੁਤ ਵਾਰ ਕਹਿੰਦਾ, ਪ੍ਰਭਾਵ ਬਣਾਉਣ ਦੀ ਜਗ੍ਹਾ ਦੇ ਉੱਤੇ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਨੂੰ ਅੰਡਰਸਟੈਂਡ ਕਰੋ, ਇੱਕ ਦੂਜੇ ਦੇ ਨਾਲ ਕੋਆਪਰੇਟ ਕਰੋ। ਹਰ ਵਕਤ ਪਤੀ ਸੱਚੀ ਗੱਲ ਨਹੀਂ ਕਰਦਾ, ਹਰ ਵਕਤ ਪਤਨੀ ਚੰਗੀ ਗੱਲ ਨਹੀਂ ਕਰਦੀ। ਜੇ ਪਤਨੀ ਦੀ ਚੰਗੀ ਗੱਲ ਇਹ ਮੰਨ ਲੈਣੀ ਚਾਹੀਦੀ ਹੈ, ਪਤੀ ਦੀ ਚੰਗੀ ਗੱਲ ਇਹ ਸਲਾਹ ਮੰਨ ਲੈਣੀ ਚਾਹੀਦੀ ਹੈ। ਘਰ ਦੇ ਅੰਦਰ ਬਖੇੜਾ ਪੈਦਾ ਨਾ ਕਰੋ, ਇੱਕ ਦੂਜੇ ਦੇ ਉੱਤੇ ਪ੍ਰਭਾਵ ਨਾ ਬਣਾਓ, ਉੱਜੜ ਜਾਓਗੇ, ਘਰਾਂ ਦੇ ਘਰ ਉੱਜੜਦੇ ਨਜ਼ਰ ਪੈ ਰਹੇ ਨੇ।
ਖੈਰ, ਜੇ ਤੁਸੀਂ ਆਪਣੀਆਂ ਗੱਲਾਂ ਬਾਹਰ ਕਰਦੇ ਹੋ, ਕੋਈ ਤੁਹਾਨੂੰ ਸਲਾਹ ਦਿੰਦਾ ਹੈ, ਉਹ ਸਲਾਹ ਤੁਸੀਂ ਆਪਣੇ ਤੇ ਅਪਲਾਈ ਕਰ ਲੈਂਦੇ ਹੋ, ਤੁਹਾਡਾ ਘਰ ਬਿਖਰ ਜਾਂਦਾ ਹੈ, ਟੁੱਟ ਜਾਂਦਾ ਹੈ। ਤੁਸੀਂ ਇਤਰਾਜ਼ ਲੈ ਕੇ ਆਪਣੇ ਉਸੇ ਫਰੈਂਡ ਕੋਲ ਚਲੇ ਜਾਂਦੇ ਹੋ ਵੀ ਤੂੰ ਆਹ ਦਿੱਤੀ ਸੀ ਸਲਾਹ, ਤੇਰੀ ਸਲਾਹ ਨੂੰ ਮੈਂ ਕਰਕੇ ਇੱਦਾਂ ਇੱਦਾਂ ਮੰਨ ਲਿਆ ਤੇ ਮੇਰਾ ਤੇ ਕਲੇਸ਼ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਿਆ, ਬਲਕਿ ਬਿਲਕੁਲ ਹੀ ਘਰ ਬਿਖਰ ਗਿਆ। ਤੇ ਅਗਲੇ ਨੇ ਪਤਾ ਕੀ ਕਹਿਣਾ, ਨਾਲੇ ਉਹਨੇ ਮੁਸ਼ਕੜੀ ਲੈਣੀ, ਨਾਲੇ ਉਹਨੇ ਕਹਿਣਾ ਭਾਈ ਮੇਰੀ ਤੇ ਸਲਾਹ ਸੀ, ਮੰਨਣਾ ਨਾ ਮੰਨਣਾ ਤੇ ਤੇਰੀ ਮਰਜ਼ੀ ਸੀ ਨਾ, ਤੇਰਾ ਆਪਣਾ ਦਿਮਾਗ ਕੰਮ ਨਹੀਂ ਕਰਦਾ, ਤੇਰੀ ਆਪਣੀ ਅਕਲ ਕੰਮ ਨਹੀਂ ਕਰਦੀ। ਅਗਲੇ ਨੇ ਹੱਸ ਕੇ ਵਿਖਾ ਦੇਣਾ, ਤੁਹਾਡਾ ਬਹੁਤ ਵੱਡਾ ਨੁਕਸਾਨ ਹੋਇਆ ਹੁੰਦਾ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਜਿਹੜੀ ਲੋਕਾਂ ਵੱਲੋਂ ਹਵਾ ਮਿਲਦੀ ਹੈ ਨਾ, ਪਤਨੀ ਨੂੰ ਹਵਾ ਮਿਲੇ ਕਿ ਤੂੰ ਸੋਹਣੀ ਬੜੀ ਏ, ਤੂੰ ਸਮਝਦਾਰ ਬੜੀ ਏ, ਤੂੰ ਨਾ ਹੁੰਦੀ ਇਹਨੇ ਵਸਣਾ ਹੀ ਨਹੀਂ ਸੀ, ਇਹਨੇ ਉੱਜੜ ਜਾਣਾ ਸੀ, ਇਹ ਵੀ ਹਵਾ ਮਾੜੀ ਹੈ। ਜਿਹੜੀ ਪਤੀ ਨੂੰ ਸਲਾਹ ਮਿਲਦੀ ਵੀ ਤੇਰੀ ਪਤਨੀ ਸੋਹਣੀ ਨਹੀਂ, ਤੂੰ ਸਮਝਦਾਰ ਏ, ਤੂੰ ਸੋਹਣਾ ਏ, ਤੂੰ ਪੜ੍ਹਿਆ ਲਿਖਿਆ ਏ, ਤੂੰ ਕਮਾਈ ਕਰਦਾ ਏ, ਇਹ ਵੀ ਹਵਾ ਮਾੜੀ ਹੈ, ਇਹ ਵੀ ਹਵਾ ਚੰਗੀ ਨਹੀਂ। ਪਤਨੀ ਨੂੰ ਹਵਾ ਮਿਲਦੀ ਏ ਉਹ ਵੀ ਮਾੜੀ, ਪਤੀ ਨੂੰ ਹਵਾ ਮਿਲਦੀ ਉਹ ਵੀ ਮਾੜੀ। ਇਸ ਮਿਲਣ ਵਾਲੀ, ਲੋਕਾਂ ਵੱਲੋਂ ਮਿਲਣ ਵਾਲੀ ਬੁਰੀ ਹਵਾ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਜਦੋਂ ਹਵਾ ਤੇਜ਼ ਚੱਲਦੀ ਹੈ ਨਾ, ਤੇ ਉਹਦੇ ਸਾਹਮਣੇ ਬੜਾ ਕੁਝ ਉੱਡ ਜਾਂਦਾ ਹੈ। ਜਦੋਂ ਉਹੀ ਹਵਾ ਤੂਫਾਨ ਬਣ ਜਾਂਦੀ ਹੈ ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਹਿੱਲ ਜਾਂਦੀਆਂ, ਵੱਡੇ ਵੱਡੇ ਰੁੱਖ ਜੜ੍ਹਾਂ ਤੋਂ ਪੁੱਟੇ ਜਾਂਦੇ ਨੇ ਜਦੋਂ ਹਵਾ ਜ਼ਿਆਦਾ ਚੱਲ ਜਾਂਦੀ ਹੈ। ਲੋਕਾਂ ਵੱਲੋਂ ਮਿਲਣ ਵਾਲੀ ਹਵਾ ਨੂੰ ਨਾਲੋਂ ਨਾਲ ਡਿਲੀਟ ਕਰ ਦਿਓ, ਨਾਲੋਂ ਨਾਲ ਪਾਸੇ ਕਰ ਦਿਓ। ਸਾਡੇ ਘਰ ਦਾ ਮਸਲਾ ਹੈ, ਅਸੀਂ ਨਿਬੜਾਂਗੇ, ਤੈਨੂੰ ਕਿਸੇ ਨੇ ਪੁੱਛਿਆ ਨਹੀਂ, ਜਿੱਦਣ ਲੋੜ ਪਏਗੀ ਤੈਨੂੰ ਪੁੱਛਾਂਗੇ, ਤੇਰੀ ਸਲਾਹ ਮੰਗੀ ਜਾਏਗੀ। ਤੂੰ ਆਪਣੇ ਆਪ ਜਿਹੜੀ ਸਲਾਹ ਦੇ ਰਿਹਾ ਹੈ, ਮੈਨੂੰ ਚੁੱਕਣਾ ਦੇ ਰਿਹਾ ਹੈ, ਮੇਰੇ ਘਰ ਵਾਲੀ ਦੇ ਵਿਰੁੱਧ ਦੇ ਰਿਹਾ ਹੈ, ਮੇਰੇ ਘਰ ਵਾਲੇ ਦੇ ਵਿਰੁੱਧ ਦੇ ਰਿਹਾ ਹੈ, ਤੇਰੀ ਚੁੱਕਣਾ ਨੂੰ ਮੈਂ ਕਿਉਂ ਮੰਨਾਂ? ਪਹਿਲੇ ਦਿਨ ਜਦੋਂ ਹਵਾ ਮਿਲਣੀ ਸ਼ੁਰੂ ਹੁੰਦੀ, ਉਸੇ ਵਕਤ ਅਗਲੇ ਨੂੰ ਝਾੜ ਪਾਈ ਹੋਵੇ, ਉਸੇ ਵਕਤ ਅਗਲੇ ਨੂੰ ਨੀਵਾਂ ਵਿਖਾਇਆ ਹੋਵੇ, ਦੁਬਾਰਾ ਹਿੰਮਤ ਨਹੀਂ ਕਰਦਾ ਗੱਲ ਕਹਿਣ ਦੀ, ਚੁਗਲੀ ਕਰਨ ਦੀ। ਤੋ ਖੈਰ, ਸਾਡਾ ਹਾਲ ਕੀ, ਜਦੋਂ ਕੋਈ ਹਵਾ ਦਿੰਦਾ ਅਸੀਂ ਹੋਰ ਚਸਕਾ ਲੈ ਲੈ ਕੇ ਉਹ ਹਵਾ ਨੂੰ ਸਹਿਣਾ ਸ਼ੁਰੂ ਕਰ ਦਿੰਦੇ ਹਾਂ, ਗੱਲਾਂ ਪੁੱਛਣੀਆਂ ਸ਼ੁਰੂ ਕਰ ਦਿੰਦੇ ਹਾਂ, ਤੁਹਾਡਾ ਜਿਊਣਾ ਭਾਰਾ ਹੋ ਜਾਂਦਾ ਹੈ। ਤਲਾਕ ਲੈਣਾ ਬੜਾ ਸੌਖਾ ਹੈ। ਲੜਾਈ ਹੋਈ, ਝਗੜਾ ਹੋਇਆ, ਇੱਕ ਦੂਜੇ ਕੋਲ ਸੌਰੀ ਫੀਲ ਨਾ ਕੀਤੀ, ਆਪਣੀ ਈਗੋ ਦੇ ਅੰਦਰ ਡਟੇ ਰਹੇ, ਮੈਂ ਕਿਉਂ ਸੌਰੀ ਕਰਾਂ, ਮੈਂ ਕਿਉਂ ਸੌਰੀ ਕਰਾਂ। ਪਿੱਛੇ ਮਾਂ-ਬਾਪ ਨੇ ਵੀ ਇੱਦਾਂ ਦਾ ਹੀ ਤੋਲ ਦੇ ਦਿੱਤਾ, ਲੈ ਤੇਰੀ ਗਲਤੀ ਨਹੀਂ, ਤੂੰ ਕਿਉਂ ਝੁਕੇ। ਇੱਕ ਘਰ ਦੇ ਅੰਦਰ ਜੇ ਪਤੀ ਝੁਕਦਾ ਭਾਵੇਂ ਉਹ ਡੀਸੀ ਹੋਵੇ ਤੇ ਕੋਈ ਦੋਸ਼ ਨਹੀਂ, ਜੇ ਪਤਨੀ ਝੁਕਦੀ ਹੈ ਭਾਵੇਂ ਉਹ ਡੀਸੀ ਹੋਵੇ ਕੋਈ ਦੋਸ਼ ਨਹੀਂ। ਘਰ ਹੈ, ਘਰ ਦੇ ਅੰਦਰ ਤੁਸੀਂ ਪਤੀ ਪਤਨੀ ਹੋ, ਘਰ ਦੇ ਅੰਦਰ ਤੁਸੀਂ ਡੀਸੀ ਐਸਪੀ ਨਹੀਂ ਹੋ, ਘਰ ਦੇ ਅੰਦਰ ਤੁਸੀਂ ਜੱਜ ਵਕੀਲ ਨਹੀਂ ਹੋ। ਘਰ ਦੇ ਅੰਦਰ ਇੱਕ ਪਤਨੀ ਹੈ, ਇੱਕ ਪਤੀ ਹੈ। ਇੱਕ ਪਤੀ ਤੇ ਇੱਕ ਪਤਨੀ ਨੂੰ ਇੱਕ ਦੂਜੇ ਨੂੰ ਅੰਡਰਸਟੈਂਡ ਕਰਕੇ ਸੌਰੀ ਫੀਲ ਕਰ ਲੈਣਾ ਚਾਹੀਦਾ ਹੈ, ਸਮਝ ਲੈਣਾ ਚਾਹੀਦਾ ਹੈ, ਸਮਝਾ ਲੈਣਾ ਚਾਹੀਦਾ ਹੈ।
ਆਪਣੇ ਦਫ਼ਤਰ ਵਾਲੀ ਜਿਹੜੀ ਈਗੋ ਹੈ ਨਾ, ਦਫ਼ਤਰ ਦੇ ਅੰਦਰ ਛੱਡ ਕੇ ਆਓ। ਮੈਂ ਪੜ੍ਹਾਈ ਵਿੱਚ ਜ਼ਿਆਦਾ, ਮੈਂ ਕਮਾਈ ਵਿੱਚ ਜ਼ਿਆਦਾ, ਮੈਂ ਕਲੈਕਟਰ ਹਾਂ, ਮੈਂ ਐਸ ਪੀ ਹਾਂ, ਮੈਂ ਆਹ, ਮੈਂ ਉਹ, ਇਹ ਜਿਹੜੀ ਅਹੁਦੇ ਦੀ ਈਗੋ ਹੈ ਨਾ, ਇਹਨੂੰ ਬਾਹਰ-ਬਾਹਰ ਛੱਡ ਕੇ ਆਇਆ ਕਰੋ। ਅਹੁਦੇ ਦੀ ਈਗੋ ਨੂੰ ਆਪਣੇ ਨਾਲ ਆਪਣੇ ਘਰ ਵਿੱਚ ਲੈ ਕੇ ਆਓਗੇ ਤੇ ਤੁਹਾਡਾ ਘਰ ਟੁੱਟੇਗਾ ਹੀ ਟੁੱਟੇਗਾ, ਅੱਜ ਨਹੀਂ ਕੱਲ੍ਹ ਟੁੱਟੇਗਾ। ਨਾ ਪਤਨੀ ਬਰਦਾਸ਼ਤ ਕਰੇਗੀ, ਨਾ ਪਤੀ ਬਰਦਾਸ਼ਤ ਕਰੇਗਾ। ਤਲਾਕ ਲੈਣਾ ਸੌਖਾ ਹੁੰਦਾ ਹੈ, ਪਰ ਦੋਵੇਂ ਜਦੋਂ ਵੱਖ-ਵੱਖ ਹੋ ਜਾਂਦੇ ਨੇ ਨਾ, ਉਹਨਾਂ ਨੂੰ ਜ਼ਿੰਦਗੀ ਗੁਜ਼ਾਰਨੀ, ਪਹਾੜ ਵਰਗੀ ਜ਼ਿੰਦਗੀ ਗੁਜ਼ਾਰਨੀ ਬੜੀ ਔਖੀ ਹੁੰਦੀ ਹੈ। ਜੇ ਤੁਸੀਂ ਇੱਕ ਨੂੰ ਇੱਕ ਨਾਲੋਂ ਹਟ ਕੇ ਦੂਜੇ ਦੇ ਨਾਲ ਆਪਣਾ ਸੰਬੰਧ ਬਣਾਉਂਦੇ ਹੋ, ਵਿਆਹ ਰਚਾਉਂਦੇ ਹੋ, ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਹੋ, ਤੇ ਕਿਸੇ ਨੇ ਲਿਖ ਕੇ ਤੁਹਾਨੂੰ ਗਰੰਟੀ ਦਿੱਤੀ ਹੈ ਵੀ ਜਿਹਨੂੰ ਛੱਡ ਕੇ ਜਾ ਰਹੀ ਹੈ ਇਹਦੇ ਨਾਲੋਂ ਚੰਗਾ ਮਿਲੇਗਾ, ਜਾਂ ਜਿਹਨੂੰ ਛੱਡ ਕੇ ਜਾ ਰਿਹਾ ਹੈ ਇਹਦੇ ਨਾਲੋਂ ਚੰਗਾ ਮਿਲੇਗਾ ਕੋਈ ਦੂਸਰਾ ਸ਼ਖਸ? ਜਿਹੜਾ ਅਗਲਾ ਮਿਲੇਗਾ, ਜੇ ਤੇ ਉਹ ਸਿਆਣਾ ਹੋਇਆ, ਉਹ ਤੁਹਾਨੂੰ ਯੂਜ਼ ਕਰੇਗਾ ਔਰ ਕੇਲੇ ਦੀ ਛਿੱਲੜ ਵਾਂਗੂ ਪਰਾਂ ਸੁੱਟ ਦੇਗਾ ਵੀ ਤੂੰ ਆਪਣੇ ਪਤੀ ਦੀ ਨਹੀਂ ਬਣੀ, ਤੂੰ ਆਪਣੇ ਪਤੀ ਦਾ ਪਤੀ ਦਾ ਪਤੀ ਦਾ ਤੇਰੇ ਅੰਦਰ ਕਰੇਜ਼ ਨਹੀਂ ਹੈ, ਪਤਨੀ ਦਾ ਤੇਰੇ ਅੰਦਰ ਕਰੇਜ਼ ਨਹੀਂ ਹੈ, ਤੂੰ ਪਤਨੀ ਦੀ ਨਹੀਂ, ਪਤਨੀ ਦਾ ਵੀ ਨਹੀਂ ਬਣਿਆ, ਪਤੀ ਨਹੀਂ, ਪਤੀ ਦਾ ਵੀ ਨਹੀਂ ਬਣਿਆ, ਤੇ ਫਿਰ ਮੇਰਾ ਕਿਵੇਂ ਬਣ ਜਾਏਗਾ? ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਆਪਣੇ ਘਰ ਨੂੰ ਅੱਗੇ ਵਧਾਉਣ ਦਾ ਯਤਨ ਕਰੋ। ਹੁਣ ਮੈਂ ਅਖੀਰ ਦੇ ਉੱਤੇ ਇੱਕ ਗੱਲ ਕਰ ਦਿੰਦਾ। ਉਹ ਗੱਲ ਇਹ ਹੈ, ਤੁਹਾਡੇ ਤਨ ਦੇ ਉੱਤੇ ਪਾਇਆ ਹੋਇਆ ਜਿਹੜਾ ਕੱਪੜਾ ਹੈ, ਉਹ ਕੱਪੜਾ ਬੜਾ ਮਹਿੰਗਾ ਹੋਵੇ ਔਰ ਭਾਰੀ ਕੀਮਤ ਵਾਲਾ ਹੋਵੇ। ਉਹ ਕੱਪੜਾ ਤੁਸੀਂ ਕਿਧਰੇ ਦੇਸ਼ ਜਾਂ ਵਿਦੇਸ਼ ਵਿੱਚੋਂ ਮਹਿੰਗਾ ਮੁੱਲ ਖਰਚ ਕੇ ਮੰਗਾਇਆ ਹੋਵੇ, ਚਲਦਿਆਂ ਚਲਦਿਆਂ ਕੱਪੜੇ ਨੂੰ ਮਾਮੂਲੀ ਜਿਹੀ ਕਿਧਰੇ ਨਾ ਖੁੰਘੀ ਲੱਗ ਗਈ, ਉਹ ਕੱਪੜਾ ਫਟ ਗਿਆ। ਹੁਣ ਕੀ ਕਰਦੇ ਹੋ? ਤੁਹਾਡੇ ਪਸੰਦੀਦਾ ਕੱਪੜਾ ਹੈ, ਮਹਿੰਗੇ ਭਾਅ ਦਾ ਕੱਪੜਾ ਹੈ, ਤੁਹਾਨੂੰ ਚੰਗਾ ਬੜਾ ਲੱਗਦਾ ਹੈ, ਸੁੱਟਣ ਤੇ ਦਿਲ ਨਹੀਂ ਕਰਦਾ। ਹੁਣ ਉਹ ਮਾਮੂਲੀ ਜਿਹੀ ਨਾ ਮਾਤਰ ਨੌ ਮਾਤਰ ਉਹਨੂੰ ਕਿਧਰੇ ਖੁੰਘੀ ਲੱਗ ਗਈ, ਉਹ ਪਾਟ ਗਿਆ। ਤੁਹਾਡਾ ਕੀ ਹੁੰਦਾ ਭਲਾ? ਉਹਨੂੰ ਸੁੱਟਦੇ ਨਹੀਂ, ਭਾਵੇਂ ਕਿੰਨੇ ਵੀ ਅਮੀਰ ਹੋਵੋ, ਸੁੱਟਦੇ ਨਹੀਂ, ਉਹਨੂੰ ਰਫੂ ਕਰਦੇ ਹੋ ਔਰ ਇਸ ਢੰਗ ਨਾਲ ਰਫੂ ਕਰਦੇ ਹੋ ਵੀ ਕਿਸੇ ਵੇਖਣ ਵਾਲੇ ਨੂੰ ਵੀ ਪਤਾ ਨਹੀਂ ਲੱਗਦਾ ਵੀ ਇਹ ਰਫੂ ਹੋਇਆ ਹੈ ਜਾਂ ਨਹੀਂ ਹੋਇਆ। ਕੱਪੜੇ ਦਾ ਇਲਾਜ ਹੁੰਦਾ ਹੈ, ਕੱਪੜੇ ਨੂੰ ਰਫੂ ਹੁੰਦਾ ਹੈ, ਚੰਗੇ ਕਾਰੀਗਰ ਕੋਲੋਂ ਹੁੰਦਾ ਹੈ, ਤੁਸੀਂ ਆਪਣੇ ਤਨ ਤੇ ਹੰਡਾਈ ਜਾਂਦੇ ਹੋ। ਜੇ ਮਹਿੰਗਾ ਕੱਪੜਾ ਰਫੂ ਕਰਾ ਕੇ ਹੰਡਾਇਆ ਜਾ ਸਕਦਾ ਹੈ, ਸ਼ੌਂਕ ਪੂਰਾ ਕੀਤਾ ਜਾ ਸਕਦਾ ਹੈ, ਤੇ ਕੀ ਰਿਸ਼ਤਾ ਤੁਹਾਡਾ ਕੱਪੜੇ ਨਾਲੋਂ ਵੀ ਸਸਤਾ ਹੈ? ਜੇ ਰਿਸ਼ਤੇ ਦੇ ਅੰਦਰ ਕਿਧਰੇ ਖੁੰਘੀ ਲੱਗ ਗਈ, ਰਿਸ਼ਤੇ ਦੇ ਅੰਦਰ ਕਿਧਰੇ ਪਾਟਕ ਪੈ ਗਿਆ, ਰਿਸ਼ਤੇ ਦੇ ਅੰਦਰ ਕਿਧਰੇ ਦੂਰੀ ਬਣ ਗਈ, ਰਿਸ਼ਤੇ ਦੇ ਅੰਦਰ ਕਿਧਰੇ ਦਰਾੜ ਬਣ ਗਈ, ਤੇ ਕੀ ਉਹ ਦਰਾੜ ਨੂੰ ਭਰਿਆ ਨਹੀਂ ਜਾ ਸਕਦਾ? ਕੀ ਉਸ ਖੁੰਘੀ ਨੂੰ ਰਫੂ ਨਹੀਂ ਕੀਤਾ ਜਾ ਸਕਦਾ? ਕੀ ਨੇੜਤਾ ਦੁਬਾਰਾ ਨਹੀਂ ਬਣਾਈ ਜਾ ਸਕਦੀ? ਤੁਹਾਡੀ ਜ਼ਿੰਦਗੀ ਬਹੁਤ ਅਮੋਲਕ ਹੈ, ਬਹੁਤ ਅਮੋਲਕ ਹੈ। ਕੱਪੜਾ ਜ਼ਿੰਦਗੀ ਤੋਂ ਕੁਰਬਾਨ ਕੀਤਾ ਜਾ ਸਕਦਾ ਹੈ, ਜ਼ਿੰਦਗੀ ਕੱਪੜੇ ਤੋਂ ਕੁਰਬਾਨ ਨਹੀਂ ਹੁੰਦੀ।
ਜ਼ਿੰਦਗੀ ਨੂੰ ਵੀ ਰਫੂ ਕਰ ਲਿਆ ਕਰੋ, ਰਿਸ਼ਤਿਆਂ ਨੂੰ ਵੀ ਰਫੂ ਕਰ ਲਿਆ ਕਰੋ। ਰਿਸ਼ਤਿਆਂ ਨੂੰ ਰਫੂ ਕਰਨ ਦੀ ਆਦਤ ਦਿਨ ਪਰ ਦਿਨ ਲਗਾਤਾਰ ਘਟਦੀ ਹੋਈ ਨਜ਼ਰ ਪੈ ਰਹੀ, ਤਾਂ ਕਰਕੇ ਰਿਸ਼ਤੇ ਬਿਖਰਦੇ ਹੋਏ ਨਜ਼ਰ ਪੈ ਰਹੇ ਨੇ। ਰਿਸ਼ਤਿਆਂ ਨੂੰ ਰਫੂ ਕਰੋ, ਘਰ ਦੇ ਅੰਦਰ ਕਲੇਸ਼ ਨਾ ਵਧੇ, ਬਹਿ ਕੇ ਮਸਲੇ ਸੁਲਝਾਓ। ਤਲਾਕ ਤੱਕ ਤੇ ਤੁਹਾਡੀ ਨੌਬਤ ਜਾਣੀ ਨਹੀਂ ਚਾਹੀਦੀ। ਮੈਂ ਤੇ ਪ੍ਰੇਅਰ ਕਰਾਂਗਾ, ਖੁਦਾਵੰਦ ਕਰੀਮ ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਹੇ ਖੁਦਾ, ਸਾਰਿਆਂ ਦੇ ਧੀਆਂ ਤੇ ਪੁੱਤ ਆਪਣੇ ਆਪਣੇ ਘਰਾਂ ਦੇ ਅੰਦਰ ਐ ਸੁੱਖ ਸ਼ਾਂਤੀ ਦੇ ਨਾਲ ਹੱਸਦੇ ਰਹਿਣ, ਵਸਦੇ ਰਹਿਣ, ਜਿਉਂਦੇ ਰਹਿਣ, ਮੌਜਾਂ ਬਹਾਰਾਂ ਮਾਣਦੇ ਰਹਿਣ। ਪਰ ਤਲਾਕ ਵਾਲੀ ਇਹ ਜਿਹੜੀ ਬਿਮਾਰੀ ਹੈ ਨਾ, ਇਹਨੂੰ ਜ਼ੁਬਾਨ ਤੇ ਵੀ ਨਾ ਲਿਆਇਓ, ਮਨ ਵਿੱਚ ਵੀ ਨਾ ਸੋਚਿਓ। ਬਹੁਤ ਗੰਦੀ ਹੈ, ਬਹੁਤ ਬੁਰੀ ਹੈ। ਵਾਹਿਗੁਰੂ ਜੀ ਕਾ ਖਾਲਸਾ।